ਵੀਰੇ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰ ਰਹੇ ਸੀ।
ਜੀ।
ਚੌਥੀ ਪੀੜ੍ਹੀ ਹੋ ਤੁਸੀਂ ਜਿਹੜੀ ਬਾਹਰ ਗਏ ਆ। 1947 ਆਜ਼ਾਦੀ ਤੋਂ ਪਹਿਲਾਂ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਜਿਹੜੇ ਬਜ਼ੁਰਗ 1 ਲੱਖ ਰੁਪਏ ਕਮਾ ਕੇ ਉਰੇ ਮੁੜੇ, ਉਹ ਕਹਾਣੀ ਕੀ?
ਜੀ। ਮੇਰੇ ਜਿਹੜੇ ਦਾਦਾ ਜੀ ਦੇ ਚਾਚਾ ਜੀ ਸੀਗੇ ਹਨਾ, ਉਹ ਸਾਡੇ ਪਿੰਡ ਹੀ ਰਹਿੰਦੇ ਸੀਗੇ, ਬੰਤਾ ਸਿੰਘ ਨਾਂ ਸੀ ਉਹਨਾਂ ਦਾ ਹਨਾ, ਹਾਲੇ ਤੱਕ ਵੀ ਪਿੰਡ 'ਚ ਨਾਂ ਵੱਜਦਾ ਉਹਨਾਂ ਦਾ।
ਹੂੰ ਹੂੰ ਜੀ। ਹੂੰ
ਮਤਲਬ ਕਿ ਉਦੋਂ ਜਿਸ ਤਰੀਕੇ ਦੀ ਇਮੀਗ੍ਰੇਸ਼ਨ ਹੁੰਦੀ ਸੀ, ਮਾਈਗ੍ਰੇਸ਼ਨ ਹੁੰਦੀ ਸੀਗੀ, ਉਦੋਂ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ।
ਹੂੰ ਹੂੰ
ਤੇ ਸਾਡੇ ਜਿਵੇਂ ਦਾਦੇ ਹੁਣਾਂ ਦੀਆਂ ਗੱਲਾਂ ਸੁਣਾਈਆਂ, ਅਸੀਂ ਤਾਂ ਨਹੀਂ ਦੇਖੇ ਉਹ ਤੇ ਪਰ ਅਸੀਂ ਉਹ ਸਾਰੀਆਂ ਚੀਜ਼ਾਂ ਦੇਖੀਆਂ ਜਿਹੜੀਆਂ ਉਹ ਬਣਾ ਗਏ ਨੇ।
ਜੀ।
ਹਵੇਲੀ ਹੁਣ ਆਹ 2 ਸਾਲ ਪਹਿਲਾਂ ਢਾਹ ਕੇ ਉੱਥੇ ਨਵੀਂ ਕੋਠੀ ਬਣ ਰਹੀ ਆ।
ਹੂੰ
ਤੇ ਉਹ 1947 ਤੋਂ ਪਹਿਲਾਂ ਜਾ ਕੇ ਵਾਪਸ ਆ ਗਏ ਸੀਗੇ ਤੇ ਉਦੋਂ ਕਹਿੰਦੇ ਹੁੰਦੇ ਸੀ ਵੀ ਬੰਤਾ ਸਿੰਘ 1 ਲੱਖ ਰੁਪਈਆ ਲੈ ਕੇ ਆਇਆ ਇੰਗਲੈਂਡ ਤੋਂ।
ਹੂੰ
ਵਲੈਤ ਕਹਿੰਦੇ ਹੁੰਦੇ ਸੀ, ਇੰਗਲੈਂਡ ਨਹੀਂ ਕਹਿੰਦੇ ਹੁੰਦੇ ਸੀ, ਹਾਲੇ ਵੀ ਵਲੈਤ ਕਹਿੰਦੇ ਨੇ ਸਾਡੇ ਇੱਧਰ, ਇੰਗਲੈਂਡ ਨੂੰ ਵਲੈਤ ਕਹਿੰਦੇ ਨੇ, ਵਲੈਤੀਏ ਕਹਿੰਦੇ ਨੇ।
ਵਲੈਤ ਤੋਂ ਹੈ। ਹੂੰ ਹੂੰ ਹੂੰ
ਤੇ ਉਹਨਾਂ ਨੇ ਆ ਕੇ ਜ਼ਮੀਨ ਖਰੀਦੀ, ਬਹੁਤ ਤਕੜੀ ਹਵੇਲੀ ਬਣਾਈ ਤੇ ਜਿੰਨਾ ਚਿਰ ਉਹ ਜਿਉਂਦੇ ਰਹੇ ਉਸ ਤੋਂ ਬਾਅਦ ਉਹਨਾਂ ਚਿਰ ਉਹਨਾਂ ਨੇ ਪਿੰਡ ਦੀ ਸਰਪੰਚੀ ਕੀਤੀ।
ਹੂੰ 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 ਹੂੰ
ਫਿਰ ਉਹਨਾਂ ਦੇ ਠਾਠ ਬਾਠ ਦੇਖ ਕੇ ਉੱਦਾਂ ਦੇ ਕੁਝ ਹੋਰ ਵੀ 2-4 ਸਾਥੀ ਦੁਆਬੇ ਜੀ ਸੀਗੇ, ਉਹ ਵੀ ਆਏ ਨੇੜੇ ਨੇੜੇ ਪਿੰਡਾਂ ਦੇ।
ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੇਖ ਕੇ ਲੋਕਾਂ 'ਚ ਰੁਝਾਨ ਵਧਿਆ ਵੀ ਵਲੈਤ ਜਾਇਆ ਜਾਵੇ, ਹੈਂ, ਵਲੈਤ ਸਾਰੇ ਦੁੱਖ ਕੱਟੂਗੀ।
ਹੂੰ ਹਾਂ।
ਫਿਰ 1952 ਦੇ ਵਿੱਚ ਜਿਹੜੇ ਮੇਰੇ ਦਾਦਾ ਜੀ ਦੇ, ਸਾਡੇ ਦਾਦਾ ਜੀ 4 ਭਰਾ ਨੇ, ਪਹਿਲੇ ਉਹਨਾਂ 'ਚੋਂ ਦੂਜੇ ਨੰਬਰ ਦੇ ਪਹਿਲੇ ਤਾਂ ਬਹੁਤ ਪਹਿਲਾਂ ਜਹਾਨ ਤੋਂ ਚਲੇ ਗਏ ਸੀਗੇ।
ਹੂੰ ਜੀ।
ਫਿਰ ਉਹ ਅੱਜ ਵੀ ਇੰਗਲੈਂਡ 'ਚ ਨੇ। 1952 ਦੇ ਵਿੱਚ ਉਹ ਦੱਸਦੇ ਹੁੰਦੇ ਨੇ ਕਿ ਵਾਇਆ ਕੋਲੰਬੋ ਸ਼ਿਪ ਦੇ ਰਾਹੀਂ ਫਿਰ ਉਹ ਗਏ ਸੀ ਇੰਗਲੈਂਡ।
ਹੂੰ
ਤੇ ਉਦੋਂ ਬਾਅਦ 'ਚ ਫਿਰ ਸਾਡੇ ਜਿੱਦਾਂ ਹੁਣ ਪਰਿਵਾਰ 'ਚ ਮਾਹੌਲ ਹੀ ਆ ਬਾਹਰ ਜਾਣ ਦਾ, ਸਾਡੇ ਇੱਦਾਂ ਦੁਆਬੇ 'ਚ ਆ, ਫਿਰ ਆਟੋਮੈਟਿਕਲੀ ਫਿਰ ਸਾਰੇ ਬਾਹਰ ਨੂੰ ਹੀ ਭੱਜਦੇ ਆ। ਇੱਕ ਵੈਸੇ ਹੀ ਬਿਨਾਂ ਕਿਸੇ ਦੇ ਸਿੱਖੇ ਸਿਖਾਏ ਹੁੰਦਾ ਵੀ ਬਾਹਰ ਹੀ ਜਾਣਾ, ਸਾਡੇ ਸਾਰੇ ਬਾਹਰ ਹੀ ਆ।
ਹੂੰ ਬਾਹਰ ਹੀ ਜਾ। ਹਾਂ।
ਤੇ ਉਦੋਂ ਬਾਅਦ 'ਚ 1900 ਫਿਰ 70-80 ਤੋਂ ਬਾਅਦ ਫਿਰ ਇੱਕ ਦੂਜਾ ਦੌਰ ਆਇਆ ਪੂਰੇ ਦੁਆਬੇ 'ਚ ਇਮੀਗ੍ਰੇਸ਼ਨ ਦਾ, ਜਦੋਂ ਫਿਰ ਪਰਿਵਾਰ ਵੀ ਜਾਣ ਲੱਗ ਪਏ ਮਗਰ।
ਹੂੰ ਜੀ।
ਉਦੋਂ ਪਹਿਲਾਂ ਤੱਕ ਪਰਿਵਾਰ ਇੱਥੇ ਹੁੰਦੇ ਸੀ, ਬੰਦਾ ਇਕੱਲਾ ਜਾਂਦਾ ਸੀ, ਕਮਾ ਕੇ ਆਉਂਦਾ ਸੀ।
ਬੰਦਾ ਕਮਾ ਕੇ ਲਿਆਉਂਦਾ ਸੀ ਜੀ।
ਉਸ ਤੋਂ ਬਾਅਦ ਫਿਰ ਕਾਨੂੰਨ ਬਦਲੇ ਉੱਥੇ, ਉਹਨਾਂ ਨੇ ਦੇਖਿਆ ਵੀ ਪੈਸਾ ਤਾਂ ਸਾਰਾ ਪਿੱਛੇ ਜਾਈ ਜਾਂਦਾ, ਕੰਮ ਇੱਥੇ ਕਰਦੇ ਆ ਵੀ ਸਾਡਾ ਮੁਲਕ ਖਾਲੀ ਕਰੀ ਜਾਂਦੇ ਨੇ।
ਹੂੰ ਹਾਂ।
ਫਿਰ ਪਰਿਵਾਰ ਵੀ ਉੱਥੇ ਜਾਣੇ ਸ਼ੁਰੂ ਹੋ ਗਏ ਤੇ ਉੱਥੋਂ ਬਾਅਦ ਫਿਰ ਕਹਾਣੀ ਸ਼ੁਰੂ ਹੁੰਦੀ ਹੈ। 1970-80 ਤੋਂ ਕੰਮ ਸ਼ੁਰੂ ਹੋ ਗਿਆ ਸੀਗਾ, ਪਰ 80 ਤੋਂ 90 ਤੇ ਹੋਣਾ ਪਿਛਲੇ ਸਾਲਾਂ ਵਿੱਚ ਤਾਂ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ, ਤਾਂ ਆਪਣੀ ਸੁਰਤ ਵਿੱਚ ਹੀ ਹੈ ਜੋ ਹੋ ਰਿਹਾ।
ਹੂੰ ਜੀ।
ਫਿਰ ਉਸ ਤੋਂ ਬਾਅਦ ਇਹ ਦੁਆਬਾ, ਹੁਣ ਤੁਸੀਂ ਸਾਡੇ ਪਿੰਡ ਚੱਲ ਜਾਓ, ਅੱਧੀਆਂ ਕੋਠੀਆਂ ਖਾਲੀ ਪਈਆਂ ਨੇ ਜੀ।
ਹੂੰ ਬਿਲਕੁਲ। ਇਹ ਸਿਰਫ ਆਪਣਾ ਟੁੱਟ ਕਲਾਂ ਨਹੀਂ, ਦੁਆਬੇ 'ਚ ਕਿਸੇ ਵੀ ਪਿੰਡ ਚਲੇ ਜਾਓ ਤੁਸੀਂ।
ਦੁਆਬਾ ਸਾਰੇ ਪਿੰਡਾਂ ਦੀ ਕਹਾਣੀ ਇਹ
ਅਸੀਂ ਜਦੋਂ ਪਿੰਡਾਂ 'ਚ ਘੁੰਮਦੇ, ਕਿਸੇ ਕੋਲ ਰਾਹ ਦੁਆਬੇ 'ਚ ਪੁੱਛ ਲਈਏ ਤਾਂ ਸਾਨੂੰ ਛੇਤੀ ਪੰਜਾਬੀ ਬੰਦਾ ਨਹੀਂ ਇੱਥੇ ਆਉਂਦਾ ਜਿਹਦੇ ਕੋਲ ਰਾਹ ਪੁੱਛੀਏ ਉਰੇ।
ਜੀ। <laughs> ਨਹੀਂ ਹੈਗਾ ਥੋੜ੍ਹਾ ਜਿਹਾ, ਪਰ ਕਾਫੀ ਦੁਆਬੇ ਵਿੱਚ ਤਾਂ ਬਹੁਤ ਜ਼ਿਆਦਾ ਹੈਗਾ ਆ ਵੀ।
ਹਾਂ।
ਹਾਂ, ਹੁਣ ਸ਼ਾਇਦ ਦੇਖੋ ਗਾਂਹ ਕੀ ਬਣਦਾ ਆ, ਫਿਲਹਾਲ ਤਾਂ ਇਹ ਹਾਲ ਦੀ ਘੜੀ
ਹੂੰ ਪਰ ਇੱਕ ਚੀਜ਼ ਆ ਵੀਰੇ, ਦੁਆਬਾ ਬੇਸ਼ੱਕ ਬਾਹਰ ਗਿਆ ਪਰ ਮਿੱਟੀ ਦਾ ਮੋਹ ਬਹੁਤ ਹੈ। ਜਿੱਦਾਂ ਹੁਣ ਤੁਹਾਡੇ ਬਾਪੂ ਜੀ ਬਿਮਾਰ ਹੋਏ, ਝੱਟ ਹੀ ਤੁਸੀਂ ਫਲਾਈਟ ਕਰਾਈ, ਕੈਨੇਡਾ ਦੇ ਇੱਥੇ ਪਹੁੰਚ ਗਏ।
ਜੀ। ਨਹੀਂ ਬਿਲਕੁਲ, ਅਸੀਂ ਵੈਸੇ ਪਿਛਲੇ ਸਾਲ ਵੀ ਆਏ ਸੀ, ਹਰ ਸਾਲ ਆਉਂਦੇ ਹੀ ਆਉਂਦੇ। ਹੁਣ ਜਦੋਂ ਦਾ ਥੋੜ੍ਹਾ ਕੰਮ ਸੈੱਟ ਜਿਹਾ ਆਇਆ ਤੇ ਆਉਂਦੇ ਰਹਾਂਗੇ।
ਹੂੰ
ਸਾਡੇ ਵੈਸੇ ਵੀ ਪਰਿਵਾਰ ਦੇ ਵਿੱਚ ਹੁਣ ਚਲੋ ਕੁਝ ਦੇਹਾਂਤ ਤੋਂ ਚੱਲ ਗਏ ਨੇ ਬਜ਼ੁਰਗ, ਉਹ ਪਹਿਲਾਂ ਹਰ ਸਾਲ ਇੱਥੇ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੇ ਕਿਤੇ ਨਹੀਂ ਜਾਣਾ।
ਹੂੰ। ਹੂੰ।
ਆ ਕੇ ਅਸੀਂ ਇੱਥੇ ਖੂਹ 'ਤੇ ਰਹਿੰਦੇ ਹਾਂ, ਇੱਥੇ ਆ ਕੇ ਉਹਨਾਂ ਨੇ 2 ਮਹੀਨੇ ਮਹੀਨੇ ਜਦੋਂ ਆਉਣਾ, ਸਿਰਫ ਇੱਕ ਦੋ ਮੇਨ ਰਿਸ਼ਤੇਦਾਰੀਆਂ 'ਤੇ ਜਾਣਾ ਜਾਂ ਆਪਦੇ ਸਹੁਰੇ ਜਾਣਾ ਤੇ ਜਾਂ ਆਪਦੇ ਨਿਆਣਿਆਂ ਦੇ ਸਹੁਰੇ ਜਾਣਾ।
ਹੂੰ। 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 ਜੀ। ਹੂੰ।
ਉਦੋਂ ਬਾਅਦ 'ਚ ਉਹਨਾਂ ਨੇ ਕਿਤੇ ਨਹੀਂ ਜਾਣਾ, ਬਸ ਇੱਥੇ ਹੀ 2 ਮਹੀਨੇ ਇਹਨਾਂ ਖੇਤਾਂ 'ਚ ਹੀ ਕੱਟ ਕੇ ਵਾਪਸ ਜਾਣਾ।
ਹੂੰ।
<laughs> ਜਿਹੜੀ ਖਾਸ ਖਾਸ ਰਿਸ਼ਤੇਦਾਰੀਆਂ ਨੇ, ਭਾਵ ਕਿ ਜਿੱਥੇ ਅਗਲੇ ਗੁੱਸਾ ਕਰਨਗੇ ਵੀ ਮਿਲਣ ਨਹੀਂ ਆਏ, ਉਦੋਂ ਬਾਅਦ 'ਚ ਫੇਰ ਨਹੀਂ ਉਹਨਾਂ ਨੇ ਕਿਤੇ ਜਾਣਾ।
<laughs> ਹੂੰ। ਹੂੰ। ਨਹੀਂ, ਦੁਆਬਾ ਜਿਗਰਾ ਵੀ ਬਹੁਤ ਵੱਡਾ ਰੱਖਦਾ, ਗਦਰੀ ਬਾਬੇ ਇੱਥੋਂ ਹੋਏ ਨੇ, ਬੇਸ਼ੱਕ ਬਾਹਰ ਗਏ ਸੀ, ਮੁੜ ਕੇ ਆਜ਼ਾਦੀ ਦੀ ਲੜਾਈ 'ਚ ਏਡਾ ਵੱਡਾ ਯੋਗਦਾਨ ਪਾਇਆ।
ਜੀ ਜੀ
ਜੇ ਆਪਾਂ ਨਵੀਂ ਪੀੜ੍ਹੀ ਦੀ ਗੱਲ ਕਰੀਏ, ਕਿਸਾਨ ਘੋਲ ਲੜਿਆ ਪੰਜਾਬ ਨੇ, ਤਾਂ ਦੁਆਬੇ 'ਚੋਂ ਬਹੁਤ ਵੱਡੇ ਫੰਡ ਪਹੁੰਚੇ, ਮਤਲਬ NRIs ਨੇ ਨਹੀਂ ਜੋ ਮਦਦ ਕੀਤੀ।
ਜੀ ਜੀ
ਆਪਾਂ ਕਹਿੰਦੇ ਹੁੰਦੇ ਸੀ ਵੀ ਯਾਰ ਪੰਜਾਬ ਖਾਲੀ ਹੋ ਗਿਆ, ਦੁਆਬਾ ਖਾਸ ਕਰ ਖਾਲੀ ਹੋ ਗਿਆ, ਪਰ ਜਦੋਂ ਪੰਜਾਬ ਨੂੰ ਲੋੜ ਪਈ ਮੋਹਰਲੀ ਕਤਾਰ ਦੇ ਵਿੱਚ ਵੀ NRI ਖੜੇ ਰਹੇ।
ਬਿਲਕੁਲ। ਇੱਥੇ ਉਹ ਜਿਹੜੇ ਆਪਣੇ ਨੇ ਟੁੱਟ ਬ੍ਰਦਰਸ ਜਿਹੜੇ ਨੇ, ਉਹ ਵੀ ਹਾਲਾਂਕਿ ਉਹ ਇਸ ਪਿੰਡ ਦੇ ਨਹੀਂ ਗੇ, ਪਰ ਮੈਨੂੰ ਲੱਗਦਾ ਉਹ ਇੱਕ ਵਾਰੀ ਕਹਿੰਦਾ ਸੀ ਕਿ ਸ਼ਾਇਦ ਉਹਨਾਂ ਦਾ ਸਾਡੇ ਪਿੰਡ ਨਾਲ ਕੋਈ ਨਾਤਾ ਹੈਗਾ, ਉਹ ਸਾਡੇ ਪਿੰਡੋਂ ਸ਼ਾਇਦ ਉਹਨਾਂ ਦੇ ਬਜ਼ੁਰਗ ਉੱਠ ਕੇ ਗਏ ਨੇ।
ਹਾਂ ਹਾਂ ਹਾਂ। ਹਾਂ।
ਪਿੰਡ ਤਾਂ ਵੈਸੇ ਉਹਨਾਂ ਦਾ ਪਰਾਗਪੁਰ ਆ।
ਹਾਂਜੀ।
ਤੁਸੀਂ ਦੇਖੋ ਉਹਨਾਂ ਨੇ ਬਦਾਮਾਂ ਦੇ ਲੰਗਰ ਲਿਆਤੇ ਕੈਲੀਫੋਰਨੀਆ ਤੋਂ ਲਿਆ ਕੇ, ਮੈਨੂੰ ਲੱਗਦਾ ਤੁਸੀਂ ਵੀ ਸਟੋਰੀਆਂ ਕੀਤੀਆਂ ਸੀਗੀਆਂ ਤੇ ਤੁਸੀਂ ਦਿਖਾਇਆ ਵੀ ਸੀ ਮੈਨੂੰ ਲੱਗਦਾ ਉੱਥੇ ਸਿੰਘੂ ਬਾਰਡਰ ਤੋਂ।
ਹੂੰ। ਕੀਤੀਆਂ ਕੀਤੀਆਂ ਸੀ ਜੀ। ਹਾਂਜੀ।
ਸੋ ਇੱਦਾਂ ਦੀ ਗੱਲ ਨਹੀਂ ਵੀ ਦੁਆਬੇ ਵਾਲੇ ਭੁੱਲ ਗਏ ਆ ਪੰਜਾਬ ਨੂੰ।
ਹਾਂ ਹਾਂ ਹਾਂ। ਹੂੰ।
ਦੁਆਬੇ ਵਾਲੇ ਜਦੋਂ ਵੀ ਲੋੜ ਪੈਂਦੀ ਆ ਮੁੜ ਕੇ ਵੀ ਆਉਂਦੇ ਆ ਤੇ ਹਰ ਤਰ੍ਹਾਂ ਨਾਲ ਫਿਰ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ।